ਅੱਜ ਚੱਲੇ ਆ ਅਸੀਂ ਗੁਰੂ ਘਰ ਅ, ਗੱਡੀ ਦੀ ਅਰਦਾਸ ਕਰਵਾਉਣ ਵਾਸਤੇ। ਹੁਣ ਆਪਾਂ ਆਏ ਆ ਗੁਰੂ ਘਰੇ। ਗੁਰੂ ਘਰ ਦੇ ਜਲ ਦੀਆਂ ਛਿੱਟਾਂ ਮਾਰ ਦਿੰਦੇ ਆ। ਇਹ ਹੁਣ ਮਾਤਾ ਹੀ ਖੋਲੇਗੀ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਜੀ ਅੱਜ ਜੀ ਸਵੇਰੇ ਸਵੇਰੇ ਉੱਠ ਪਏ ਆ ਕਿਉਂਕਿ ਅੱਜ ਚੱਲੇ ਆ ਅਸੀਂ ਗੁਰੂ ਘਰ ਅ, ਗੱਡੀ ਦੀ ਅਰਦਾਸ ਕਰਵਾਉਣ ਵਾਸਤੇ, ਤੇ ਮੈਂ ਤੇ ਮੰਮੀ ਚੱਲੇ ਆ। ਤੇ ਹੁਣ ਅੱਜ ਕਾਫੀ ਦੋ ਢਾਈ ਤਿੰਨ ਮਹੀਨਿਆਂ ਬਾਅਦ ਅੱਜ ਛੇਤੀ ਉੱਠਿਆ ਵਾਂ, ਛੇ ਵਜੇ, ਨਹੀਂ ਤੇ ਮੈਂ ਅੱਠ ਸਾਢੇ ਅੱਠ ਉੱਠਦਾ ਹੁੰਦਾ ਵਾਂ। ਤੇ ਹੁਣ ਅ, ਗੱਡੀ ਸਟਾਰਟ ਕਰ ਲਈ ਹੋਈ ਏ, ਮੰਮੀ ਰੈਡੀ ਹੈ, ਤੇ ਹੁਣ ਬੈਠਦੇ ਆ ਤੇ ਚੱਲਦੇ ਆ ਗੁਰਦੁਆਰੇ। ਆਪਾਂ ਹੁਣ ਤੁਰ ਪਏ ਆ ਇੱਥੋਂ ਘਰੋਂ।
A few minutes later.
ਹੁਣ ਆਪਾਂ ਆਏ ਆ ਗੁਰੂ ਘਰੇ।
ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਚੱਲਿਆ ਲੇਖੇ ਵਿੱਚ ਲਾਉਣਾ, ਸਰਬੱਤ ਦੇ ਭਲੇ ਦੀ ਅਰਦਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਹਾਂਜੀ ਦੋਸਤੋ, ਬਾਬਾ ਜੀ ਅੱਗੇ ਅਰਦਾਸ ਕਰਤੀ ਏ, ਮੱਥਾ ਟਿਕਾਤਾ ਹੈ, ਤੇ ਹੁਣ ਗੁਰੂ ਘਰ ਦੇ ਜਲ ਦੀਆਂ ਛਿੱਟਾਂ ਮਾਰ ਦਿੰਦੇ ਆ। ਗੁਰਦੁਆਰੇ ਮੱਥਾ ਟੇਕ ਕੇ ਘਰੇ ਆ ਚੁੱਕੇ ਆ ਤੇ ਗੱਡੀ ਆਪਾਂ ਪਾਰਕ ਲਾਤੀ ਏ। ਆਪਾਂ ਸ਼ੀਸ਼ੇ ਅਹ, ਕਾਲੇ ਕਰਾਏ ਸੀ ਤੇ ਹੁਣ ਗੱਡੀ ਦੀ ਲੁੱਕ ਹੋਰ ਵੀ ਐਨਹਾਂਸ ਹੋ ਗਈ ਏ। ਤੇ ਬੱਚੇ ਤਿਆਰ ਹੋ ਗਏ ਨੇ ਸਕੂਲ ਵਾਸਤੇ, ਤੇ ਇੱਧਰ ਵਲੋਗ ਚੱਲਦਾ ਪਿਆ, ਤੇ ਹੁਣ ਸਿਮਰ ਚਾਹ ਪੀਂਦੀ ਪਈ ਏ, ਤੇ ਨੂਰ ਤਾਕ ਚ ਹੈ ਵੀ ਇਹ ਤੁਰਦਾ ਤੇ ਮੈਂ ਵੀ ਜਾਵਾਂ ਨਾਲ। ਕਿੱਥੇ ਗੱਡੀ 'ਚ ਜਾਣਾ? ਠਹਿਰ ਕੇ ਜਾਵਾਂਗੇ। ਜਾਣਾ ਤੂੰ ਨਾਲ? ਸਕੂਲੇ ਜਾਣਾ? ਨਹੀਂ ਜਾਣਾ? ਅੱਛਾ, ਤੇ ਤੁਸੀਂ ਜਾਓ ਫਿਰ, ਬਾਏ ਬਾਏ। ਓਕੇ ਸਿਮਰ, ਬਾਣੀ, ਬਾਏ ਬਾਏ। ਓਕੇ। ਤੇ ਇਹ ਕੱਪੜੇ ਲੈ ਕੇ ਚੱਲੇ ਨੇ ਇਹ ਡੋਨੇਸ਼ਨ ਕਰਨ ਵਾਸਤੇ ਸਕੂਲ 'ਚ। ਹਾਂ, ਗੱਡੀ ਵਿੱਚ ਹੀ ਜਾਣਾ, ਗੱਡੀ ਵਿੱਚ ਨਹੀਂ ਜਾਣਾ ਪੁੱਤ, ਠਹਿਰ ਕੇ ਚੱਲਾਂਗੇ ਗੱਡੀ 'ਚ।
Three hours later.
ਤੇ ਹਾਂਜੀ ਦੋਸਤੋ, ਗੱਡੀ ਨੂੰ ਮੱਥਾ ਵੀ ਟਿਕਾ ਲਿਆ ਆਪਾਂ, ਫਿਲਮ ਵੀ ਲਵਾ ਲਈ, ਕੈਮਰਾ ਵੀ ਠੀਕ ਕਰਵਾ ਲਿਆ, ਤੇ ਹੁਣ ਆਇਆ ਇੱਥੇ ਮੈਂ ਸ਼ੈਲ ਹਾਈਲਕਸ ਆਇਲ ਚੇਂਜ ਤੇ, ਤੇ ਇੱਥੋਂ ਗੱਡੀ ਦਾ ਤੇਲ ਚੇਂਜ ਕਰਵਾਉਂਦੇ ਆ, ਸਰਵਿਸ ਵਗੈਰਾ ਕਰਵਾਉਂਦੇ ਆ, ਤਾਂ ਕਿ ਥੋੜਾ ਦੋ ਸਾਲ ਆਰਾਮ ਨਾਲ ਨਿਕਲ ਜਾਣ। ਹੁਣ ਇੱਥੇ ਗੱਡੀ ਆਪਾਂ ਲਾਤੀ ਹੈ ਤੇ ਹੁਣ ਇਹਦੀ ਸਰਵਿਸਿੰਗ ਹੋਏਗੀ, ਆਇਲ ਚੇਂਜ ਵਗੈਰਾ। ਤੇ ਇਹ ਹੁਣ ਇਹਨਾਂ ਨੇ ਗੱਡੀ ਉੱਤੇ ਚੜਾਈ ਹੋਈ ਹੈ ਤੇ ਤੇਲ ਕੱਢਦੇ ਪਏ ਨੇ। ਆ ਪਾਂਗੇ ਸਿਰਾ ਯੂੰ ਲੰਗੇਸ Itim ਨਾ ਕਹਿੰਦੇ ਕਾਲਾ ਹੋਇਆ ਪਿਆ ਤੇਲ, ਤੇ ਤੇਲ ਚੇਂਜ ਕਰਾਂਗੇ ਤੇ ਆਇਲ ਫਿਲਟਰ ਚੇਂਜ ਹੋਏਗਾ, ਏਅਰ ਫਿਲਟਰ ਚੇਂਜ ਹੋਏਗਾ। ਮੈਂ ਬ੍ਰੇਕਾਂ ਸਾਫ਼ ਕਰਨ ਵਾਸਤੇ ਲੈ ਕੇ ਆਇਆ ਸੀ ਇਹ ਵਾਲਾ, ਤੇ ਇਹ ਕਹਿੰਦੇ ਵੀ ਬ੍ਰੇਕਾਂ ਠੀਕ ਨੇ, ਬ੍ਰੇਕਾਂ ਸਾਫ਼ ਕਰਨ ਦੀ ਲੋੜ ਨਹੀਂ ਹੈਗੀ। ਤੇ ਬਾਕੀ ਹੋਰ ਕੂਲੈਂਟ ਵਗੈਰਾ ਪੈਣਾ, ਉਹ ਇੱਥੋਂ ਇਹਨਾਂ ਕੋਲ ਲੈ ਕੇ ਪਵਾ ਲਾਂਗੇ।
One hour later.
Order ਆਇਆ ਟਿਕਟੋਕ ਤੋਂ ਤੇ ਮੰਮੀ ਵਾਸਤੇ ਮੰਗਾਈ ਹੈ ਘੜੀ, ਤੇ ਮਾਤਾ ਨੂੰ ਹੁਣ ਦਿਖਾਉਂਦੇ ਆ ਖੋਲ ਕੇ। ਇਹ ਹੁਣ ਮਾਤਾ ਹੀ ਖੋਲੇਗੀ। ਮਾਤਾ ਖੋਲ ਇਹਨੂੰ, ਇਹਦਾ ਉੱਤੋਂ ਢੱਕਣ ਸਾਈਡ 'ਚ ਕਰਕੇ ਦੇਖ ਘੜੀ।
ਇਹ ਕੀ ਲੂਣ ਲੂਣਦਾਨੀ ਜੀ ਹੈ ਤਾਂ।
ਯਾਰ ਘੜੀ ਪਸੰਦ ਕਿਉਂ ਨਹੀਂ ਆਈ ਹੈ? ਹੁਣ ਹੁਣ ਸਿਮਰ ਕਰੇਗੀ ਉਧਰ
ਸਪਾਈਡਰਮੈਨ।
ਏਦਾਂ। ਇੱਕ ਮਿੰਟ, ਇੱਧਰ ਦਿਖਾ, ਬਾਣੀ ਆਏਗੀ, ਬਾਣੀ ਆਏਗੀ, ਬਾਣੀ ਨੂੰ ਕਰਦੇ ਆ। ਤੇਰੀ ਕੀ ਲੈਣਾ ਕਰ, ਖੋਲ ਸੇ। ਹੁਣ ਸਿਮਰ ਦੀ ਵਾਰੀ।
ਕੈਚ ਕੈਚ।
ਤੇ ਦੋਸਤੋ, ਮਾਤਾ ਨੂੰ ਤੇ ਘੜੀ ਆ ਗਈ ਪਸੰਦ। ਮਾਤਾ, ਕਿੱਦਾਂ ਲੱਗੀ ਘੜੀ?
ਹਾਂ, ਘੜੀ।
ਕੀ ਨੂੰ ਦੀ
ਉਹ ਮੈਂ ਸੋਚਿਆ
ਸਿਮਰ, ਕਿੱਦਾਂ ਦੇਖਣਾ ਖੋਲ ਕੇ? ਚੁੱਪ ਰਹੋ। ਇਹ ਹੁਣ ਬਾਣੀ ਆਏਗੀ, ਉਹਨਾਂ prank ਕਰਦੇ ਆ। ਓਕੇ,
ਤੂੰ ਪੈਰ ਨਹੀਂ ਵਹਾ ਦੇ।
ਇਹਨੇ ਤੇ ਦੇਖ ਲਿਆ। ਤੂੰ ਕਰ, ਓਪਨ ਕਰ। ਕਿਉਂ ਨਹੀਂ ਕਰਨਾ? ਕਾਲਾ ਓਪਨ। ਇਹ ਆਇਆ ਦੋ ਸੌ ਤੇਈ।
ਇਹ ਘੜੀ ਆ।
ਕੀ ਹੈ?
ਘੜੀ ਹੈ, ਕੀ ਹੈ? ਘੜੀ ਆ।
ਨਹੀਂ, ਕੀ ਹੈ? ਕੁਛ ਨਹੀਂ। ਨਹੀਂ ਦੇਖ,
ਐ ਕੋਈ ਮਕੜੀ ਮੁਕੜੀ ਹੈ।
ਕੋਈ ਨਹੀਂ ਹੈਗਾ, ਕੁਛ ਨਹੀਂ ਹੈਗਾ, ਦੇਖ।
ਦੇਖ ਦੇਖ, ਮੈਂ ਲਾ ਕੇ ਵੇਖੀ।
ਨਹੀਂ ਹੱਥ। ਹਾਂ, ਵਾ ਬਾਣੀ ਨੂੰ ਪਤਾ ਸੀ ਵਿੱਚ ਵੀ ਕੀ ਹੈ। ਉਦਾਂ ਹੀ ਮਾਤਾ ਉਦਾਂ ਹੀ ਡਰ। ਤੇ ਹਾਂਜੀ ਦੋਸਤੋ, ਗੱਡੀ ਦੀ ਸਰਵਿਸ ਡਨ ਹੋ ਗਈ ਸੀ ਤੇ ਘਰੇ ਆਇਆ ਵਾਂ। ਤੇ ਘਰੇ ਆ ਕੇ ਨੁੰਨੂ ਸੁੱਤਾ ਉੱਠ ਪਿਆ ਤੇ ਕਹਿੰਦਾ ਵੀ ਮੈਂ ਮਕਦੋ ਖਾਣਾ ਹੈ। ਤੇ ਹੁਣ ਅਸੀਂ ਆ ਗਏ ਆ ਇੱਥੇ ਮਕਦੋ ਤੇ ਚਿਕਨ ਆਰਡਰ ਕਰਤਾ ਹੈ ਤੇ ਹੁਣ ਇੱਥੇ ਲਾਈਨ ਲੱਗੀ ਪਈ ਹੈ। ਇਹ ਦੇਖੋ, ਡਰਾਈਵ ਥਰੂ ਕੀਤੀ ਹੈ ਤੇ ਹੁਣ ਵਾਰੀ ਆਂਦੀ ਹੈ ਤੇ ਫਿਰ ਚਿਕਨ ਲੈ ਕੇ ਚੱਲਦੇ ਆ ਘਰੇ। ਨੁੰਨੂ, what are you doing?
ਰਾਈਸ ਖਾਣੇ।
ਚਿਕਨ ਰਾਈਸ ਖਾਣੇ ਨੇ? ਓਕੇ, ਖਾ ਲੈ। ਤੇ ਤੂੰ ਗੁੱਡ ਬੇਬੀ ਹੈ, ਬੈਡ ਬੇਬੀ ਹੈ?
Good baby.
ਹੈਂ?
Good baby.
ਤੂੰ ਕੀ ਹੈ?
Good baby.
Bad baby ਹੈ ਤੂੰ। ਤੂੰ ਫੋਨ ਤੋੜਦਾ ਰਹਿਣਾ, ਤੂੰ ਦੋ ਰਿਮੋਟ ਤੋੜਤਾ ਟੀਵੀ ਦੇ। ਹਾਂ, ਏਦਾਂ ਨਹੀਂ ਕਰਨਾ, ਓਕੇ? ਸੌਰੀ ਕਰ।
ਓਏ।
ਕੰਨ ਫੜ ਕੇ।
ਓਏ।
ਓਕੇ, ਹੁਣ ਤੁਰ ਪਈਆਂ ਨੇ ਤੇ ਮੈਂ ਤੋਰਦਾ ਤੇ ਅੱਗੋਂ ਚਿਕਨ ਲੈ ਕੇ ਫਿਰ ਚੱਲਦੇ ਆ ਘਰੇ।